ਆ ਵੀ ਟਾਈਮ ਦੀ ਇਨਵੈਸਟਮੈਂਟ ਜਿੰਨੀ ਆਪਾਂ ਇਸ ਕੰਮ 'ਚ ਕਰਾਂਗੇ, ਓਨਾ ਆਪਾਂ ਨੂੰ ਬੈਟਰ ਰਿਜ਼ਲਟ ਮਿਲੂਗਾ। ਇਹ ਗੱਲ ਜ਼ਰੂਰ ਪੱਕੀ ਆ, ਕਿਉਂਕਿ ਜਿੰਨੀ ਟਾਈਮ ਦੀ ਇਨਵੈਸਟਮੈਂਟ ਹੋਊਗੀ, ਓਨਾ ਵੱਧ ਆਪਾਂ ਨੂੰ ਐਕਸਪੀਰੀਅੰਸ ਹੋਊਗਾ। ਚੰਗੇ ਸਵਾਗਤ ਆ ਜੀ Bains Breeding Farm ਤੇ। ਸੋ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਆ, ਪਹਿਲਾਂ ਤਾਂ ਉਹਨਾਂ ਨੂੰ ਸੱਜਣਾਂ ਨੂੰ ਬੇਨਤੀ ਹੈ ਵੀ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਮੇਨਲੀ ਤੌਰ ਤੇ ਜਾਨਵਰਾਂ ਦੇ ਸੰਬੰਧ ਵਿੱਚ ਵੀ ਆਪਾਂ ਨੂੰ ਜਾਨਵਰ ਬਾਹਰੋਂ ਲੈਣੇ ਜ਼ਿਆਦਾ ਬੈਟਰ ਆ ਜਾਂ ਆਪਾਂ ਘਰੇ ਤਿਆਰ ਕਰੀਏ। ਹਾਂਜੀ, ਇਸ ਵਿਸ਼ੇ ਤੇ ਮੇਨਲੀ ਤੌਰ ਤੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੱਜਣੋ, ਪਸ਼ੂ ਪਾਲਣ ਦੇ ਕਿੱਤੇ ਦੇ ਸੰਬੰਧ ਵਿੱਚ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆ, ਆਪਾਂ ਸਪਰੈਡ ਕਰਦੇ ਰਹਿੰਦੇ ਆ। ਸੱਜਣਾਂ ਦਾ ਰਿਸਪੌਂਸ ਕਿਹੋ ਜਿਹਾ ਵੀ ਹੋਵੇ, ਆਪਣੀ ਕੋਸ਼ਿਸ਼ ਆ ਵੀ ਆਪਾਂ ਆਪਣਾ ਕੰਟੀਨਿਊਸਲੀ ਆਪਾਂ ਆਪਦਾ ਕੰਮ ਕਰਦੇ ਰਹੀਏ। ਤੇ ਵੀ ਚਲੋ ਆਪਾਂ ਨਵਾਂ ਕੰਮ ਜੇਕਰ ਸ਼ੁਰੂ ਕਰਦੇ ਆ, ਬਰੀਡਿੰਗ ਦੇ ਸੰਬੰਧ ਵਿੱਚ ਹੀ ਮੈਂ ਕਹੂੰਗਾ, ਤੇ ਭਾਵੇਂ ਆਪਾਂ ਨਾਰਮਲ ਮੱਝ ਖਰੀਦੀਏ ਤੇ ਭਾਵੇਂ ਚੰਗੇ ਦੁੱਧ ਵਾਲੀ, ਬਟ ਮੈਂ ਮੇਨਲੀ ਤੌਰ ਤੇ ਇਹੀ ਕਹਿਣਾ ਚਾਹੂੰਗਾ ਵੀ ਇੱਕ ਨਾਰਮਲ ਦੁੱਧ ਵਾਲੀ ਮੱਝ ਬੈਟਰ ਰਹਿੰਦੀ ਆ, ਕਿਉਂਕਿ ਸੱਜਣੋ ਅੱਜ ਆਪਾਂ ਜੇਕਰ ਮਾਰਕੀਟ ਦੀ ਗੱਲ ਕਰੀਏ ਤਾਂ ਪਸ਼ੂਆਂ ਦੇ ਵਿੱਚ ਰੇਟ ਬਹੁਤ ਜ਼ਿਆਦਾ ਹਾਈ ਹੋਏ ਹੋਏ ਆ ਤੇ ਦੁੱਧ ਦੇ ਰੇਟ ਓਨੇ ਹੈ ਨਹੀਂ, ਜਿਹੜੇ ਕਿ ਮੈਂ ਨਾ ਰੇਟ ਇਹਨਾਂ ਦੇ ਜ਼ਿਆਦਾ ਹੋਣੇ ਚਾਹੀਦੇ ਆ। ਨਾਲ ਦੀ ਨਾਲ ਦੁੱਧ ਦੇ ਰੇਟ ਵਿੱਚ ਵੀ ਵਾਧਾ ਹੋਣਾ ਚਾਹੀਦਾ, ਤਾਂ ਜੋ ਆਪਾਂ ਬਰੀਡਿੰਗ ਦੇ ਨਾਲ ਨਾਲ ਦੁੱਧ ਡੇਅਰੀ ਤੇ ਪਾ ਕੇ ਆਪਣਾ ਗੁਜ਼ਾਰਾ ਕਰ ਸਕੀਏ। ਦੁੱਧ ਦਾ ਰੇਟ ਘੱਟ ਹੋਣ ਕਰਕੇ ਇਸ ਕੰਮ ਦੇ ਵਿੱਚ ਆਪਾਂ ਕਹਿ ਸਕਦੇ ਪ੍ਰੋਫਿਟ ਘੱਟ ਆ, ਬਟ ਹਾਂ ਜੇਕਰ ਆਪਾਂ ਬਰੀਡ ਤੇ ਕੰਮ ਕਰਦੇ ਹਾਂ ਤਾਂ ਆਪਾਂ ਬਹੁਤ ਵਧੀਆ ਜਿਹੜਾ ਕਿ ਇਸ ਕੰਮ ਨੂੰ ਪੈਸ਼ਨ ਦੇ ਤੌਰ ਤੇ, ਬਿਜ਼ਨਸ ਦੇ ਤੌਰ ਤੇ ਵੀ ਕਰ ਸਕਦੇ ਹਾਂ। ਉਹ ਹਰੇਕ ਇੰਡੀਵਿਜੂਅਲ ਦੀ ਆਪਣੀ ਆਪਣੀ ਸੋਚ ਆ ਜੀ। ਜਾਨਵਰ ਘਰੇ ਤਿਆਰ ਕਰਦੇ ਉਸ ਦੇ ਵਿੱਚ ਆਪਾਂ ਨੂੰ ਮੇਨ ਬੈਨੀਫਿਟਸ ਇਹ ਹੁੰਦੇ ਆ ਵੀ ਜਿਹੜਾ ਪਸ਼ੂ ਆ ਉਹ ਆਪਣੇ ਐਨਵਾਇਰਮੈਂਟ ਦੇ ਵਿੱਚ ਢਲ ਜਾਂਦਾ, ਮੇਨ ਪੁਆਇੰਟ ਇਹੀ ਆ। ਦੂਸਰੀ, ਉਸਦੇ ਆਪਾਂ ਨੂੰ ਸਾਰੇ ਤਰ੍ਹਾਂ ਦੇ ਜਿਹੜੇ ਸਿੰਪਟਮਸ ਆ ਉਹ ਪਤਾ ਲੱਗ ਜਾਂਦੇ ਵੀ ਇਹ ਪਸ਼ੂ ਦੀਆਂ ਹਰਕਤਾਂ ਕਿਸ ਤਰ੍ਹਾਂ ਆ। ਬਾਕੀ ਪਸ਼ੂ ਆਪਣੇ ਐਨਵਾਇਰਮੈਂਟ ਦੇ ਜਦੋਂ ਰਚ ਜਾਂਦਾ ਤਾਂ ਉਸਦੇ ਵਿੱਚ ਕਾਫੀ ਜ਼ਿਆਦਾ ਦਿੱਕਤਾਂ ਦਾ ਬਹੁਤ ਜ਼ਿਆਦਾ ਡਿਕਰੀਜ਼ ਵੈਸੇ ਹੋ ਜਾਂਦੀਆਂ। ਆਪਣੀ ਪਰਮਾਤਮਾ ਦੀ ਕਿਰਪਾ ਨਾਲ ਅਪਰੋਕਸੀਮੇਟਲੀ ਜਿੰਨੇ ਜਾਨਵਰ ਆਪਣੇ ਘਰੇ ਆ, ਇੱਕ ਮੱਝ ਨੂੰ ਛੱਡ ਕੇ ਸੱਜਣੋ ਬਾਕੀ ਆਪਾਂ ਘਰੇ ਹੀ ਤਿਆਰ ਕਰ ਰਹੇ ਆ। ਸੋ ਇਹ ਵੀ ਇੱਕ ਬੈਸਟ ਪੁਆਇੰਟ ਆਪਾਂ ਕਹਿ ਸਕਦੇ ਹਾਂ ਇੱਕ ਬਰੀਡ ਤਿਆਰ ਕਰਨ ਦੇ ਲਈ ਤੇ ਉਸ ਤੋਂ ਇੱਕ ਬੈਟਰ ਪ੍ਰੋਡਕਸ਼ਨ ਲੈਣ ਦੇ ਲਈ। ਜਿੰਨੀ ਆਪਾਂ ਸੋਚਦੇ ਹਾਂ, ਜੇਕਰ ਪਸ਼ੂ ਆਪਣੇ ਖੁਦ ਦੇ ਵਾਤਾਵਰਨ ਦੇ ਵਿੱਚ ਪਲਦਾ, ਉਹ ਉਸ ਨੂੰ ਐਡਜਸਟ ਕਰਨਾ ਸ਼ੁਰੂ ਕਰ ਦਿੰਦੇ ਆ। ਉਦਾਹਰਨ ਦੇ ਲਈ ਆਪਾਂ ਐਚ ਐਫ ਗਾਈਆਂ ਦੀ ਗੱਲ ਕਰੀਏ, ਉਹ ਫੋਰਨ ਕੰਟਰੀ ਦੀ ਬਰੀਡ ਹੋਣ ਕਰਕੇ ਆਪਣੇ ਐਨਵਾਇਰਮੈਂਟ ਦੇ ਵਿੱਚ ਉਹ ਢਲ ਨਹੀਂ ਸਕੀਆਂ, ਜਿਹਦੇ ਕਰਕੇ ਉਹ ਗਰਮੀ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਉਹ ਕਿੰਨੀ ਕੁ ਜ਼ਿਆਦਾ ਗਰਮੀ ਨੂੰ ਮਨਾਉਂਦੀਆਂ। ਮੱਝਾਂ ਇੱਕ ਆਪਣਾ ਜਾਨਵਰ ਹੋਣ ਕਰਕੇ, ਇਹ ਆਪਣੇ ਮੌਸਮ ਦੇ ਵਿੱਚ ਅਨੁਕੂਲ ਹੋਣ ਕਰਕੇ ਇਹਨਾਂ ਨੂੰ ਗਰਮੀ ਦਾ ਤੇ ਠੰਡ ਦਾ ਉਸ ਤਰ੍ਹਾਂ ਦੀ ਐਡਜਸਟਮੈਂਟ ਕਰ ਲੈਂਦੇ ਆ, ਜਿਹਦੇ ਕਰਕੇ ਇਹਨਾਂ ਦੇ ਜ਼ਿਆਦਾ ਇਫੈਕਟ ਨਹੀਂ ਪੈਂਦਾ। ਬਾਕੀ ਕੋਈ ਵੀ ਜਾਨਵਰ ਆ, ਕੋਈ ਕਿਸੇ ਵੀ ਬਰੀਡ ਦਾ, ਉਹ ਆਪਣੇ ਐਨਵਾਇਰਮੈਂਟ ਦੇ ਵਿੱਚ ਹੀ ਜ਼ਿਆਦਾ ਬੈਟਰ ਪ੍ਰੋਡਕਸ਼ਨ ਦਿੰਦਾ ਤੇ ਜ਼ਿਆਦਾ ਬੈਟਰ ਉਹ ਗਰੋਥ ਕਰਦਾ। ਇਹ ਮੇਨ ਪੁਆਇੰਟਸ ਹੁੰਦੇ ਆ ਕਿਸੇ ਵੀ ਲਾਈਵ ਸਟਾਕ ਜਾਨਵਰ ਦੇ ਵਿੱਚ, ਕਿਉਂਕਿ ਸੱਜਣੋ ਇਹ ਸਾਹਾਂ ਵਾਲੀਆਂ ਚੀਜ਼ਾਂ, ਇਹ ਜੇਕਰ ਅੰਦਰੋਂ ਖੁਸ਼ ਹੋਣਗੀਆਂ ਤਾਂ ਹੀ ਇਹ ਬੈਟਰ ਪ੍ਰੋਡਕਸ਼ਨ ਤੇ ਬੈਟਰ ਆਪਾਂ ਨੂੰ ਰਿਜ਼ਲਟ ਦੇ ਸਕਦੇ ਆ।
ਬਾਕੀ ਮੈਂ ਵੀ ਇਸ ਵੀਡੀਓ 'ਚ ਇਹੀ ਕਹਿਣਾ ਚਾਹੂੰਗਾ ਵੀ ਹਾਂ, ਜੇਕਰ ਆਪਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਇਹ ਘੱਟ ਤੋਂ ਘੱਟ ਪਸ਼ੂਆਂ ਨਾਲ ਸ਼ੁਰੂ ਕਰੀਏ ਤੇ ਘਰੇ ਜਾਨਵਰ ਤਿਆਰ ਕਰੀਏ। ਮੈਂ ਅੱਗੇ ਵੀ ਹਰੇਕ ਵੀਡੀਓ 'ਚ ਮੋਸਟਲੀ ਇਹ ਗੱਲ ਕਹਿਣੀ ਸ਼ੁਰੂ ਕੀਤੀ ਆ ਵੀ ਟਾਈਮ ਦੀ ਇਨਵੈਸਟਮੈਂਟ ਜਿੰਨੀ ਆਪਾਂ ਇਸ ਕੰਮ 'ਚ ਕਰਾਂਗੇ, ਓਨਾ ਆਪਾਂ ਨੂੰ ਬੈਟਰ ਰਿਜ਼ਲਟ ਮਿਲੂਗਾ। ਇਹ ਗੱਲ ਜ਼ਰੂਰ ਪੱਕੀ ਆ, ਕਿਉਂਕਿ ਜਿੰਨੀ ਟਾਈਮ ਦੀ ਇਨਵੈਸਟਮੈਂਟ ਹੋਊਗੀ, ਓਨਾ ਵੱਧ ਆਪਾਂ ਨੂੰ ਐਕਸਪੀਰੀਅੰਸ ਹੋਊਗਾ, ਚੰਗੇ ਜਾਨਵਰ ਹੌਲੀ ਹੌਲੀ ਘਰੇ ਤਿਆਰ ਹੋਣੇ ਸ਼ੁਰੂ ਹੋ ਜਾਣਗੇ। ਹਾਂਜੀ, ਇੰਨੀ ਗੱਲ ਜ਼ਰੂਰ ਆ ਵੀ ਜਦੋਂ ਤੁਸੀਂ ਕੋਈ ਜਾਨਵਰ ਖਰੀਦਦੇ ਆ, ਜੇਕਰ ਤੁਸੀਂ ਇੰਨੀ ਕੁ ਚੀਜ਼ ਨੋਟ ਡਾਊਨ ਕਰਕੇ ਖਰੀਦੋ ਵੀ ਜਿਹੜਾ ਪਸ਼ੂ ਆਪਾਂ ਖਰੀਦਦੇ ਆ, ਉਹਦੇ ਜੋ ਬੱਚੇ ਆ ਉਹ ਕਿਸ ਤੇ ਜ਼ਿਆਦਾ ਡੋਮੀਨੇਟ ਹੋ ਰਹੇ ਆ। ਹਾਲਾਂਕਿ ਇਹ ਚੀਜ਼ਾਂ ਨੈਚੁਰਲੀ ਆ, ਬਟ ਕਿਸੇ ਪਸ਼ੂ ਦੇ ਵਿੱਚ ਇਹ ਗੁਣ ਹੁੰਦੇ ਆ ਸੱਜਣੋ ਵੀ ਉਹ ਜਿਹੜਾ ਪਸ਼ੂ ਆ, ਜਾਨਵਰ ਆ, ਕੋਈ ਵੀ ਮੱਝ ਆ, ਮੋਸਟਲੀ ਬੱਚੇ ਆਪਣੇ ਤੇ ਡੋਮੀਨੇਟ ਕਰਦੀ ਆ ਜਾਂ ਬੁੱਲ ਤੇ। ਜੇਕਰ ਮੱਝ ਵੀਹ ਕਿਲੋ ਦੁੱਧ ਵਾਲੀ ਹੈਗੀ ਆ ਤਾਂ ਬੱਚੇ ਭਾਵੇਂ ਆਪਦੇ ਬੁੱਲ ਤੇ ਡੋਮੀਨੇਟ ਕਰੇ, ਭਾਵੇਂ ਆਪਣੇ ਤੇ ਕਰੇ, ਤੇ ਉਸਦੇ ਰਿਜ਼ਲਟ ਬੈਟਰ ਹੀ ਆਉਣਗੇ। ਬਟ ਜੇਕਰ ਮੱਝ ਬਾਰਾਂ ਦਸ ਬਾਰਾਂ ਕਿਲੋ ਦੁੱਧ ਦੀ ਪ੍ਰੋਡਕਸ਼ਨ ਵਾਲੀ ਹੈਗੀ ਆ ਤੇ ਬੱਚੇ ਉਸਦੇ ਉਸੇ ਤੇ ਡੋਮੀਨੇਟ ਹੁੰਦੇ ਆ, ਤਾਂ ਆਪਾਂ ਬਰੀਡ ਦੇ ਵਿੱਚ ਬਹੁਤ ਰੇਅਰ ਚਾਂਸਸ ਆ ਵੀ ਆਪਾਂ ਇੰਪਰੂਵਮੈਂਟ ਕਰ ਸਕੀਏ। ਇਹ ਮੇਰਾ ਆਪਣਾ ਇੰਡੀਵਿਜੂਅਲ ਐਕਸਪੀਰੀਅੰਸ ਰਿਹਾ ਇਸ ਫੀਲਡ ਦੇ ਵਿੱਚ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਤੇ ਆਪਾਂ ਨੂੰ ਇਹ ਚੀਜ਼ ਦੇ ਵਿੱਚ ਜੇਕਰ ਮੇਨ ਧਿਆਨ ਰੱਖਾਂਗੇ ਵੀ ਜਿਹੜੀ ਮੱਝ ਬੱਚਿਆਂ ਨੂੰ ਬੁੱਲ ਤੇ ਡੋਮੀਨੇਟ ਕਰੇ, ਨਾਰਮਲ ਦੁੱਧ ਵਾਲੀ ਹੋਵੇ ਭਾਵੇਂ ਕਿ, ਤੇ ਪਰ ਉਸਦੇ ਬੱਚੇ ਬੁੱਲ ਤੇ ਜਾਂਦੇ ਆ, ਤਾਂ ਮੇਰੇ ਹਿਸਾਬ ਨਾਲ ਵਧੀਆ ਨਤੀਜੇ ਤੁਹਾਨੂੰ ਦੇ ਸਕਣਗੇ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਹਰੇਕ ਸੱਜਣ ਮਿੱਤਰ ਦੀ ਇਸ ਫੀਲਡ ਦੇ ਸੰਬੰਧ ਵਿੱਚ ਵੱਖਰੇ ਵੱਖਰੇ ਤਜਰਬੇ ਹੁੰਦੇ ਆ, ਸੇਮ ਤਜਰਬਾ ਕਿਸੇ ਦਾ ਵੀ ਨਹੀਂ ਹੁੰਦਾ। ਕਈ ਸੱਜਣ ਮਿੱਤਰ ਸ਼ਾਇਦ ਮੇਰੀ ਇਸ ਗੱਲ ਦੇ ਨਾਲ ਐਗਰੀ ਨਾ ਕਰਨ, ਬਟ ਇਹ ਚੀਜ਼ ਆਪਾਂ ਐਕਸਪੀਰੀਅੰਸ ਕੀਤਾ ਹੋਇਆ ਤਾਂ ਤੁਹਾਨੂੰ ਕਹਿ ਰਹੇ ਹਾਂ। ਬਾਕੀ ਜਾਨਵਰ ਮੈਂ ਇਹ ਕਹਿਣਾ ਚਾਹੂੰਗਾ ਵੀ ਘਰੇ ਤਿਆਰ ਕਰੀਏ ਤਾਂ ਬੈਟਰ ਹੈ, ਕਿਉਂਕਿ ਅੱਜ ਆਪਾਂ ਮਾਰਕੀਟ 'ਚ ਜਾਂਦੇ ਹਾਂ, ਬਾਰਾਂ ਕਿਲੋ ਦੁੱਧ ਵਾਲੀ ਵੀ ਮੱਝ ਦੀ ਆਪਾਂ ਗੱਲ ਕਰੀਏ ਤਾਂ ਲੱਖ ਤੋਂ ਸਵਾ ਲੱਖ ਰੁਪਏ ਦੀ ਆ, ਤੇ ਉਹ ਅਕੋਰਡਿੰਗ ਟੂ ਬਾਡੀ ਪਸ਼ੂ ਦੀ ਤੇ ਡਿਪੈਂਡ ਕਰਦਾ ਵੀ ਉਹਦਾ ਰੇਟ। ਕਈ ਮੱਝ ਦੋ ਲੱਖ ਦੀ ਵੀ ਬਾਰਾਂ ਕਿਲੋ ਵਾਲੀ ਮਿਲ ਜਾਂਦੀ, ਉਸ ਦੇ ਵੱਖਰੇ ਕਰੈਕਟਰ ਹੁੰਦੇ ਆ। ਬਟ ਮੈਂ ਜਾਨਵਰ ਘਰੇ ਤਿਆਰ ਕਰੀਏ ਤਾਂ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਜ਼ਿਆਦਾ ਵਧੀਆ, ਤੇ ਦੁੱਧ ਵੀ ਉਹ ਆਪਾਂ ਨੂੰ ਜ਼ਿਆਦਾ ਦਿੰਦਾ। ਤੇ ਮੇਨ ਗੱਲ ਇਹ ਵੀ ਪਸ਼ੂ ਆਪਣੇ ਐਨਵਾਇਰਮੈਂਟ ਦੇ ਵਿੱਚ ਐਡਜਸਟ ਹੋਇਆ ਹੁੰਦਾ, ਉਹ ਆਪਾਂ ਨੂੰ ਸਮਝਦਾ ਹੁੰਦਾ ਵੀ ਇਹਨਾਂ ਦਾ ਮੈਨੇਜਮੈਂਟ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦੀ ਉਹਨੇ ਪ੍ਰੋਡਕਸ਼ਨ ਦੇਣੀ ਹੈ। ਬਾਕੀ ਅੱਜ ਦੀ ਵੀਡੀਓ ਵਿੱਚ ਮੇਨਲੀ ਤੌਰ ਤੇ ਆਪਣੀ ਇੰਨੀ ਕੁ ਗੱਲਬਾਤ ਸੀ। ਮੈਂ ਫੇਰ ਇਹ ਸੱਜਣਾਂ ਨੂੰ ਕਹਿਣਾ ਚਾਹੂੰਗਾ ਵੀ ਜੇਕਰ ਆਪਾਂ ਇਹ ਕੰਮ ਕਰਨਾ ਚਾਹੁੰਦੇ ਆ, ਮੇਰੀ ਉਮਰ ਦੇ ਸੱਜਣ ਮਿੱਤਰ ਇਸ ਕੰਮ ਦੇ ਵਿੱਚ ਆਉਣਾ ਚਾਹੁੰਦੇ ਆ, ਤੇ ਐਜ਼ ਏ ਬ੍ਰਦਰ ਮੇਰੀ ਕੋਸ਼ਿਸ਼ ਆ ਵੀ ਜਿੰਨੀ ਕੁ ਮੈਨੂੰ ਇਸ ਕੰਮ ਦੇ ਸੰਬੰਧੀ ਹੈਗੀ ਨੌਲੇਜ, ਸਮੇਂ-ਸਮੇਂ ਅਨੁਸਾਰ ਤੁਹਾਡੇ ਤਾਈਂ ਮੈਂ ਸ਼ੇਅਰ ਜ਼ਰੂਰ ਕਰਦਾ ਰਹਿੰਦਾ। ਤੇ ਇੱਕ ਸੋਲੋਪ੍ਰੈਨਿਓਰ ਦਾ ਕੰਮ ਆਪਾਂ ਕਹਿ ਸਕਦੇ ਜਿਹੜਾ ਕਿ ਮੈਂ ਖੁਦ ਕਰ ਰਿਹਾ, ਕਿਉਂਕਿ ਹਰੇਕ ਇਸ ਕੰਮ ਦੇ ਵਿੱਚ ਪਹਿਲੀ ਗੱਲ ਤੇ ਮੈਂ ਕਹਿਣਾ ਚਾਹੂੰਗਾ ਵੀ ਇਸ ਕੰਮ ਦੇ ਵਿੱਚ ਮੈਨ ਪਾਵਰ ਦੀ ਬਹੁਤ ਜ਼ਿਆਦਾ ਨੀਡ ਹੁੰਦੀ ਆ। ਤੇ ਚਲੋ ਮੇਰਾ ਜੇ ਗੱਲ ਕਰਾਂ ਤਾਂ ਮੈਂ ਹਾਲਾਂਕਿ ਇਕੱਲਾ ਹੀ ਕੰਮ ਕਰਦਾ ਇਸ ਕੰਮ ਦੇ ਵਿੱਚ, ਹਾਲਾਂਕਿ ਆਪਣਾ ਵੀਡੀਓ ਦਾ ਵੀ ਕੰਮ ਆ। ਚਲੋ ਇਹ ਤਾਂ ਇੱਕ ਪੈਸ਼ਨ ਜਾਂ ਸੱਜਣੋ ਸ਼ੌਂਕ ਜਿਹਾ ਬਣ ਗਿਆ ਵੈਸੇ ਹੀ, ਤੇ ਆਪਾਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੌਲੀ ਹੌਲੀ ਆਪਣਾ ਚੈਨਲ ਬਣ ਗਿਆ, ਸੱਜਣ ਮਿੱਤਰ ਜੁੜਦੇ ਰਹੇ। ਤੇ ਇੰਨਾ ਕੁ ਜ਼ਰੂਰ ਮੈਂ ਮਾਫੀ ਚਾਹੁੰਦਾ ਵੀ ਮੈਂ ਕਾਫੀ ਸਮਾਂ ਵਿੱਚ ਗੈਰ ਹਾਜ਼ਰ ਰਹਿਣ ਕਰਕੇ ਆਪਣੀ ਕੰਸਿਸਟੈਂਸੀ ਨਹੀਂ ਬਣਦੀ, ਜਿਹਦੇ ਕਰਕੇ ਆਪਣਾ ਚੈਨਲ ਘੱਟ ਗਰੋ ਕੀਤਾ। ਬਾਕੀ ਹੁਣ ਮੈਂ ਜ਼ਰੂਰ ਕੋਸ਼ਿਸ਼ ਕਰਦਾ ਰਹੂੰਗਾ ਵੀ ਜਿਵੇਂ ਜਿਵੇਂ ਟੌਪਿਕਸ ਮੇਰੇ ਮਾਈਂਡ 'ਚ ਆਉਂਦੇ ਉਹ ਕਵਰ ਕਰਦੇ ਰਹਾਂਗੇ। ਹਾਂ, ਇੱਕ ਸੱਜਣਾਂ ਨੂੰ ਅਪੀਲ ਆ ਵੀ ਆਪਾਂ ਨੂੰ ਜ਼ਰੂਰ ਕਮੈਂਟਸ ਦੇ ਵਿੱਚ ਨਾ ਸੁਜੈਸ਼ਨ ਦੇ ਦਿਆ ਕਰੋ ਵੀ ਕਿਹੜੇ ਕਿਹੜੇ ਟੌਪਿਕ ਤੇ ਵੀਡੀਓ ਕਵਰ ਕਰੀਏ। ਮੇਰੇ ਮਾਈਂਡ 'ਚ ਜਿਸ ਤਰ੍ਹਾਂ ਆਉਂਦਾ, ਮੈਂ ਉਹ ਜ਼ਰੂਰ ਕੋਸ਼ਿਸ਼ ਕਰਦਾ ਵੀ ਜਿਵੇਂ ਦੀ ਵੀ ਮੈਨੂੰ ਉਸ ਟੌਪਿਕ ਦੇ ਸੰਬੰਧ ਵਿੱਚ ਨੌਲੇਜ ਹੈਗੀ, ਉਹ ਤੁਹਾਡੇ ਤੇ ਮੈਂ ਸ਼ੇਅਰ ਕਰਦਾ। ਤੇ ਜਿੰਨੇ ਕੁ ਟੌਪਿਕਾਂ ਸੰਬੰਧੀ ਆਪਾਂ ਨੂੰ ਬਰੀਫਲੀ ਨੌਲੇਜ ਆ, ਉਹਨਾਂ ਸੰਬੰਧੀ ਆਪਾਂ ਤਸੱਲੀ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨੀ ਕੁ ਗੱਲਬਾਤ ਸੀਗੀ ਮੇਨਲੀ ਤੌਰ ਤੇ ਆਪਣੀ ਵੀ ਜੇਕਰ ਆਪਾਂ ਜਾਨਵਰ ਬਾਹਰੋਂ ਖਰੀਦਦੇ ਆ ਤਾਂ ਉਹਨਾਂ ਦੇ ਨਾਲੋਂ ਬੈਟਰ ਇਹ ਹੈ ਵੀ ਆਪਾਂ ਘਰੇ ਤਿਆਰ ਕਰੀਏ। ਮੋਸਟਲੀ ਆਪਾਂ ਪਸ਼ੂ ਪਾਲਣ ਦੇ ਕੰਮ ਨਾਲ ਪੁਰਾਣੇ ਜੁੜੇ ਹੋਏ ਆ ਤੇ ਇਹਨਾਂ ਨੂੰ ਮੱਝਾਂ ਨੂੰ ਗਾਈਆਂ ਦੇ ਨਾਲੋਂ ਸਾਂਭਣਾ ਮੇਰੇ ਹਿਸਾਬ ਨਾਲ ਹੈ ਵੀ ਈਜ਼ੀ। ਤੇ ਥੋੜ੍ਹਾ ਜਿਹਾ ਆਪਾਂ ਇਹ ਗੱਲ ਕਰੀਏ ਤਾਂ ਇਹਨਾਂ ਦਾ ਜੋ ਗਟ ਹੈਲਥ ਆ, ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਇਹਨਾਂ ਦੀ ਇਮਿਊਨਿਟੀ ਆ, ਉਹ ਗਾਈਆਂ ਦੇ ਨਾਲੋਂ ਜ਼ਿਆਦਾ ਸਟਰੋਂਗ ਆ, ਜਿਹੜੀਆਂ ਕਿ ਕਾਫੀ ਜ਼ਿਆਦਾ ਭੀੜ ਸੰਘੀੜੇ ਵੈਸੇ ਹੀ ਸਹਿ ਜਾਂਦੀਆਂ। ਮੱਝਾਂ ਨੂੰ ਜ਼ਿਆਦਾ ਪਰਵਾਹ ਨਹੀਂ ਹੁੰਦੀ, ਗਾਈਆਂ ਨੂੰ ਪ੍ਰੋਪਰ ਫੀਡਿੰਗ ਨਾ ਹੋਵੇ ਤਾਂ ਬਹੁਤ ਸ਼ਾਇਦ ਹੀ ਬਿਮਾਰ ਹੋ ਜਾਂਦੀਆਂ, ਦਿੱਕਤ ਆ ਜਾਂਦੀਆਂ ਕਾਫੀ। ਬਟ ਮੱਝਾਂ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਵੀ ਜਾਨਵਰ ਹੈਵੀ ਹੋਣ ਕਰਕੇ ਚੀਜ਼ਾਂ ਐਡਜਸਟ ਕਰ ਜਾਂਦੇ ਆ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨੀ ਕੁ ਗੱਲਬਾਤ ਸੀ, ਵੀਡੀਓ ਥੋੜ੍ਹੀ ਲੰਮੀ ਹੋ ਜਾਂਦੀ ਆ ਤੇ ਮੇਰੀ ਕੋਸ਼ਿਸ਼ ਹੁੰਦੀ ਵੀ ਜਿਵੇਂ ਜਿਵੇਂ ਵੀ ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਦੱਸ ਹੀ ਦੇਵਾਂ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਆ ਜੇ। ਇੱਕ ਵੀਡੀਓ ਨੂੰ ਕੋਸ਼ਿਸ਼ ਕਰਿਆ ਕਰੋ ਵੀ ਸ਼ੇਅਰ ਕਰ ਦਿਆ ਕਰੋ ਜੇਕਰ ਚੰਗੀ ਲੱਗਦੀ ਤਾਂ। ਹਾਂਜੀ, ਬਾਕੀ ਤੁਸੀਂ ਇਹ ਕਮੈਂਟ ਕਰਕੇ ਦੱਸਿਆ ਜੀ ਵੀ ਆਉਣ ਵਾਲੀਆਂ ਵੀਡੀਓ ਆਪਾਂ ਕਿਹੜੇ ਵਿਸ਼ਿਆਂ ਤੇ ਕਵਰ ਕਰੀਏ, ਤੇ ਜੇਕਰ ਉਹ ਵਿਸ਼ੇ ਸੰਬੰਧ ਵਿੱਚ ਨੌਲੇਜ ਉਹ ਸ਼ੇਅਰ ਜ਼ਰੂਰ ਕਰਾਂਗੇ। ਤੇ ਬੁੱਲਸ ਤੇ ਆਉਣ ਵਾਲੇ ਟਾਈਮ 'ਤੇ ਆਪਾਂ ਫੇਰ ਵੀਡੀਓ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਬੁੱਲ ਰਿਜ਼ਲਟ ਦੇਣੇ ਨਵੇਂ ਸ਼ੁਰੂ ਹੋ ਗਏ ਆ ਤੇ ਕਾਫੀਆਂ ਦੇ ਤਾਂ ਆ ਹੀ ਚੁੱਕੇ ਆ। ਬਾਕੀ ਆਪਣੇ ਜਾਨਵਰ ਘਰੇ ਤਿਆਰ ਹੋ ਰਹੇ, ਉਹ ਮੋਸਟਲੀ ਸੱਜਣ ਜਾਣਦੇ ਹੀ ਆ ਜਿਹੜੇ ਜਿਹੜੇ ਆਪਾਂ ਘਰੇ ਤਿਆਰ ਕਰ ਰਹੇ ਆ। ਮੋਸਟਲੀ ਆਪਾਂ ਇੱਕ ਮੱਝ ਤੋਂ ਮੇਨਲੀ ਤੌਰ ਤੇ ਬਰੀਡਿੰਗ ਕੀਤੀ ਆ, ਉਹ ਆਪਣੀ ਰਾਣੀ ਮੱਝ, ਜਿਸ ਦਾ ਆਪਣੇ ਚੈਨਲ ਤੇ ਲੋਗੋ ਬਣਿਆ ਹੋਇਆ ਕਰਮਾਂ ਵਾਲੀ ਦਾ, ਤੇ ਉਸੇ ਤੋਂ ਹੀ ਅੱਜ ਦੀ ਆਪਣੀ ਮੋਸਟਲੀ ਜਿਹੜੀ ਬਰੀਡ ਚੱਲ ਰਹੀ ਹੈ, ਅੱਗੇ ਦੀ ਅੱਗੇ ਤਿਆਰ ਕਰ ਰਹੇ ਆ। ਤੇ ਧੰਨਵਾਦ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ। ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।